ਵੀਰ ਜੀ ਆਪਣਾ?
ਮੇਰਾ ਵੀਰ ਜੀ ਕੁਲਦੀਪ ਸਿੰਘ ਨਾਂ ਆ, ਦੀਪਕ ਜੁਐਲਰ ਡੇਰਾ ਰੋਡ ਤੇ ਮੇਰੀ ਦੁਕਾਨ ਆ, ਰਾਧਾ ਸਵਾਮੀ ਦੇ ਲਾਗੇ। ਇੱਥੇ ਅਸੀਂ ਬੈਠੇ ਆ, ਇੱਕ ਮੇਰੇ ਵੀਰ ਜੀ ਅੰਗਰੇਜ਼ ਸਿੰਘ, ਉਹਨਾਂ ਦਾ ਸਮਾਨ ਇੱਥੇ ਪਿਆ ਸੀ। ਅਸੀਂ ਸਮਾਨ ਤੋਲਣ ਦੇ ਹਾਂ, ਸਮਾਨ ਉਹਨਾਂ ਬਣਾਉਣਾ ਸੀ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੂੰਹ ਬੱਧੇ ਸੀ ਤੇ ਆਉਂਦੇ ਨਾਂ ਲੈਂਦੇ ਵੀ ਜੀਵਨ ਫੌਜੀ ਨੂੰ ਜਾਣਦੇ ਜੋ? ਅਸੀਂ ਕਿਹਾ ਅਸੀਂ ਨਹੀਂ ਜੀਵਨ ਫੌਜੀ ਨੂੰ ਜਾਣਦੇ। ਤੇ ਨਾਲ ਹੀ ਉਹਨਾਂ ਪਿਸਤੌਲ ਕੱਢ ਕੇ ਤੇ ਸਮਾਨ ਫੜ ਲਿਆ ਤੇ ਨਾਲ ਆਂਦੇ ਵੀ ਹੋਰ ਪੇਟੀ ਖੋਲੋ। ਮੁੜ ਕੇ ਸਾਨੂੰ ਅੰਦਰ ਵਾੜਤਾ। ਤਿੰਨਾਂ ਨੂੰ ਅੰਦਰ ਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਆ ਜਿਹੜੀ ਸੇਫ ਹੁੰਦੀ ਉਹ ਖੁਲ੍ਹਾਈ, ਕੱਲੀ ਕੱਲੀ ਚੀਜ਼ ਫੋਲੀ ਤੇ ਇੱਥੋਂ ਸਮਾਨ ਲੈ ਗਏ ਆ। ਤਕਰੀਬਨ 12-13 ਤੋਲੇ ਸਮਾਨ ਆ, 6 ਕਿਲੋ ਚਾਂਦੀ ਆ ਤੇ 50,000 ਰੁਪਏ ਦੇ ਕਰੀਬ ਆ।
ਕਿੰਨੇ ਜਾਣੇ ਸੀ?
ਦੋ ਜਣੇ ਜੀ, ਉਹਨਾਂ ਦੇ ਗੱਡੀ 'ਚ ਸਾਲਟ ਪਈ ਆ।
ਕੋਲ ਵੀ ਹਥਿਆਰ ਹੈ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀ, ਉਹਨਾਂ ਨੇ ਕੱਢਿਆ ਸੀ ਹਥਿਆਰ ਜੀ।
ਸੋ ਪੁਲਿਸ ਨੂੰ ਕੀਤਾ ਸੂਚਿਤ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ, ਉਸੇ ਟਾਈਮ ਤਕਰੀਬਨ ਆ ਗਏ ਨੇ, ਉਹ ਕਰ ਰਹੇ ਨੇ ਆਪਣੀ ਕਾਰਵਾਈ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ, ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨੇ ਵੀ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਓ ਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ। ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਆ, ਇਹ ਤੋਂ ਤਾਂ ਸੇਫ ਹੋਏ ਚੱਕੇ। ਹੁਣ ਇਹਨਾਂ ਮੇਰੇ ਬੇਟੀ ਦਾ ਵਿਆਹ ਸੀ ਜੀ, ਇਹਨਾਂ ਦਾ ਸਮਾਨ ਪਿਆ, ਉਹ ਵੀ ਨਾਲ ਚਲ ਗਿਆ ਜੀ। 6.5 ਤੋਲੇ ਇਹਨਾਂ ਦਾ ਸੀ।
ਟੋਟਲ ਕਿੰਨਾ ਸੀ?
ਟੋਟਲ ਤਕਰੀਬਨ 12 ਤੋਲੇ ਸਮਾਨ।
ਕਿੰਨੀ ਕੀਮਤ ਬਣਦੀ ਹੈ ਇਹਦੀ?
8-9 ਲੱਖ ਰੁਪਏ ਹੋਣੇ ਜੀ, ਕੋਈ ਚਾਂਦੀ ਦੀ ਹੋ ਗਈ।
ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ, ਕੋਈ ਪਛਾਣ ਚ ਆਇਆ ਹੋਵੇ?
ਨਹੀਂ ਜੀ, ਨਹੀਂ, ਇੱਦਾਂ ਨਹੀਂ ਜੀ, ਨੋਰਮਲ ਹੀ ਆਏ ਐ, ਵੇਖ ਕੇ ਗੱਡੀ 'ਚ ਖਲੋ ਗਏ, ਕੋਈ ਇਹੋ ਜਿਹਾ ਨਹੀਂ ਕੁਝ ਵੀ।
ਕੋਈ ਪਛਾਣ ਚ ਵੀ ਨਹੀਂ ਆਇਆ?
ਨਹੀਂ ਜੀ, ਮੈਂ ਐਤਵਾਰ ਦੁਕਾਨ ਖੋਲ੍ਹਦਾ ਹੀ ਨਹੀਂ ਆ। ਇਹ ਵੀਰ ਜੀ ਹੋਣੀ ਆਉਣਾ ਸੀ ਤੇ ਤਾਂ ਹੀ ਦੁਕਾਨ ਖੋਲ੍ਹੀ ਆ।
ਕਿਸੇ ਤੇ ਕੋਈ ਸ਼ੱਕ ਹੈ?
ਨਹੀਂ ਜੀ, ਕਿਸੇ ਤੇ ਕੋਈ ਸ਼ੱਕ ਨਹੀਂ।
ਧਾਗਾ ਪਾਉਣਾ ਸੀ, ਧਾਗੇ ਬਣਾਉਣੇ ਸੀ।
ਇੱਕ ਹਾਰ ਨੂੰ ਇੱਕ ਹਾਰ ਨੂੰ ਧਾਗਾ ਪਾਉਣਾ ਸੀ, ਇੱਕ ਸਮਾਨ ਦੇ ਕੇ।
ਹਾਂਜੀ, ਥੋੜਾ ਜਿਹਾ ਮੁੰਦਰੀਆਂ ਹੈਗੀਆਂ
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ। ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ, ਇਹ ਆਪਣੇ ਜਿਹੜਾ ਸੋਨੇ ਦਾ ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਤੋਲੇ ਸੋਨਾ ਤੇ 50,000 ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ।